ਇਸ ਵੇਲੇ ਦੀ ਵੱਡੀ ਖਬਰ Dera ਮੁਖੀ ਗੁਰਮੀਤ Ram Raheem ਨਾਲ ਜੁੜੀ ਹੋਈ ਹੈ। 2015 ਦਾ ਉਹ ਮੰਦਭਾਗਾ ਦਿਨ ਜਦੋਂ ਪਿੰਡ ਜਵਾਹਰਕੇ, ਬੁਰਜ ਜਵਾਹਰਕੇ ਵਾਲੇ 'ਚ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਚੋਰੀ ਹੁੰਦੇ ਨੇ, ਬੇਅਦਬੀ ਹੁੰਦੀ ਹੈ, ਜਿਸ ਤੋਂ ਬਾਅਦ ਸਿੱਖ ਕੌਮ ਵੱਲੋਂ, ਸਿੱਖ ਨੁਮਾਇੰਦਿਆਂ ਵੱਲੋਂ, ਪੰਥ ਦੇ ਲੋਕਾਂ ਵੱਲੋਂ ਇੱਕ ਧਰਨਾ ਲਾਇਆ ਜਾਂਦਾ, ਰੋਸ ਪ੍ਰਦਰਸ਼ਨ ਕੀਤਾ ਜਾਂਦਾ, ਜਿੱਥੇ ਗੋਲੀ ਚੱਲਦੀ ਹੈ, ਕੁਝ ਲੋਕ ਜ਼ਖਮੀ ਵੀ ਹੁੰਦੇ ਨੇ ਤੇ ਕਈਆਂ ਨੂੰ ਉੱਥੇ ਮੌਤ ਵੀ ਹੁੰਦੀ ਹੈ, ਜਿਸ ਤੋਂ ਬਾਅਦ ਵੱਡਾ ਵਿਵਾਦ ਛਿੜ ਜਾਂਦਾ। ਵੱਖੋ ਵੱਖਰੀਆਂ ਰਵਾਇਤੀ ਪਾਰਟੀਆਂ, ਸਾਰੀਆਂ ਸਿਆਸੀ ਪਾਰਟੀਆਂ ਆਪੋ ਆਪਣਾ ਜ਼ੋਰ ਲਗਾਉਂਦੀਆਂ ਨੇ ਵੀ ਕੌਮ ਨੂੰ ਜਿਹੜਾ ਇਨਸਾਫ ਦਿੱਤਾ ਜਾਊਗਾ ਇਸ ਚੀਜ਼ ਦਾ, ਪਰ ਇਨਸਾਫ ਦੀ ਗੁਹਾਰ ਲਗਾਉਂਦੇ ਲਗਾਉਂਦੇ ਲੋਕ ਹਾਲੇ ਤੱਕ ਜਿਹੜੇ ਨੇ ਧਰਨੇ ਲਗਾ ਰਹੇ ਨੇ, ਪਰ ਇਨਸਾਫ ਹਾਲੇ ਨਹੀਂ ਮਿਲਿਆ। ਪਰ ਇਸ ਕੇਸ ਦੇ ਵਿੱਚ ਇੱਕ ਨਵਾਂ ਮੋੜ ਆਇਆ। ਹਾਈ ਕੋਰਟ ਦੇ ਵੱਲੋਂ ਪ੍ਰਦੀਪ ਕਲੇਰ, ਜੀ ਹਾਂ, ਤੁਸੀਂ ਪ੍ਰਦੀਪ ਕਲੇਰ ਦਾ ਨਾਮ ਸੁਣਿਆ ਹੋਊਗਾ ਕਿਉਂਕਿ ਗੁਰਮੀਤ Ram Raheem ਦੇ ਨਾਲ ਬੜਾ ਗੂੜ੍ਹਾ ਤੇ ਗਹਿਰਾ ਸਬੰਧ ਪ੍ਰਦੀਪ ਕਲੇਰ ਦਾ ਸੀ। ਉਹਨਾਂ ਵੱਲੋਂ ਮੁੱਖ ਮੁਲਜ਼ਮ ਨਹੀਂ ਸੀ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਜਦੋਂ ਬੇਅਦਬੀ ਹੋਈ ਹੈ, ਇਹ ਪੂਰਾ ਬਿਰਤਾਂਤ ਸਿਰਜਿਆ ਗਿਆ, ਇਸ ਦੇ ਵਿੱਚ ਪ੍ਰਦੀਪ ਕਲੇਰ ਦੀ ਵੱਡੀ ਸ਼ਮੂਲੀਅਤ ਸੀ। ਮੁੱਖ ਮੁਲਜ਼ਮਾਂ ਦੇ ਵਿੱਚ ਪ੍ਰਦੀਪ ਕਲੇਰ ਦਾ ਜਿਹੜਾ ਨਾਮ ਸੀਗਾ, ਇਸ ਦੇ ਵਿੱਚ ਹੁਣ ਪ੍ਰਦੀਪ ਕਲੇਰ ਹੋਣਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਆ। ਜੀ ਹਾਂ, ਹਾਈ ਕੋਰਟ ਵੱਲੋਂ ਇੱਕ ਅਹਿਮ ਫੈਸਲਾ ਲਿਆ ਗਿਆ। ਹਾਲਾਂਕਿ ਇਸ ਦੇ ਵਿੱਚ 7 ਮੁਲਜ਼ਮ ਹੋਰ ਸੀ ਜਿਹੜੇ ਕਿ ਆਲਰੇਡੀ ਜ਼ਮਾਨਤ ਤੇ ਨੇ, ਪਰ ਇਹਦੇ ਵਿੱਚ ਸਭ ਤੋਂ ਇੰਟਰਸਟਿੰਗ ਤੇ ਜ਼ਰੂਰੀ ਫੈਕਟ ਆ ਜਿਹੜਾ ਉਹ ਇਹ ਹੈ ਵੀ ਪ੍ਰਦੀਪ ਕਲੇਰ ਹੋਣਾਂ ਨੇ ਗਵਾਹੀ ਜਿਹੜੀ ਕਲਮਬੰਦ ਕਰਵਾਈ ਸੀ, ਉਸ ਦੇ ਵਿੱਚ ਹਨੀਪ੍ਰੀਤ ਤੇ ਗੁਰਮੀਤ Ram Raheem ਦੇ ਖਿਲਾਫ ਪੂਰੀ ਜਿਹੜੀ ਉਹ ਗਵਾਹੀ ਦਿੱਤੀ ਗਈ ਸੀ, ਕਲਮਬੰਦ ਕੀਤੀ ਗਈ ਸੀ। ਤੇ ਹੁਣ ਇਹ ਵੀ ਸੰਭਾਵਨਾ ਜਤਾਈ ਜਾ ਰਹੀ ਹੈ ਵੀ ਪ੍ਰਦੀਪ ਕਲੇਰ ਸਰਕਾਰੀ ਗਵਾਹ ਬਣ ਸਕਦੇ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ, ਕਿਉਂਕਿ ਬਹੁਤ Punjab ਦਾ, ਕੌਮ ਦਾ ਅਹਿਮ ਮਸਲਾ ਜਿਹੜਾ ਜੁੜਿਆ ਹੋਇਆ, ਲੋਕਾਂ ਦੀਆਂ ਭਾਵਨਾਵਾਂ ਇਸ ਮਸਲੇ ਦੇ ਨਾਲ ਜੁੜੀਆਂ ਹੋਈਆਂ ਨੇ ਤੇ ਵੱਡੇ ਪੱਧਰ ਤੇ ਲੋਕਾਂ ਵੱਲੋਂ ਸੰਘਰਸ਼ ਵੀ ਕੀਤਾ ਗਿਆ। ਬਹਿਬਲ ਕਲਾਂ ਕੋਟਕਪੂਰਾ ਦੇ ਵਿੱਚ ਜੋ ਹੋਇਆ ਉਹ ਸਾਰੀ ਦੁਨੀਆ ਚੰਗੀ ਤਰ੍ਹਾਂ ਭਲੀ ਭਾਂਤੀ ਜਾਣਦੀ ਹੈ ਵੀ ਕਿਸ ਤਰੀਕੇ ਦੇ ਨਾਲ ਬਲਪੂਰਵਕ ਉੱਥੇ ਧਰਨੇ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਗਈ, ਗੋਲੀਆਂ ਚੱਲੀਆਂ, ਕੁਝ ਲੋਕ ਜ਼ਖਮੀ ਵੀ ਹੋਏ ਤੇ ਕਈ ਸ਼ਹੀਦ ਵੀ ਹੋਏ, ਜਿਸ ਨੂੰ ਲੈ ਕੇ ਇੱਕ ਵੱਖਰੇ ਕਿਸਮ ਦਾ ਵਿਵਾਦ ਛਿੜਿਆ ਸੀ। ਕੁੰਵਰ ਵਿਜੇ ਪ੍ਰਤਾਪ ਉਹਨਾਂ ਦੀ ਗੱਲ ਕਰੀਏ ਤਾਂ ਪਹਿਲਾਂ ਉਹਨਾਂ ਵੱਲੋਂ ਵੀ ਜਾਂਚ ਕਮੇਟੀ ਜਾਂਚ ਕੀਤੀ ਗਈ ਸੀ ਤੇ ਵੱਡੇ ਖੁਲਾਸੇ ਕੀਤੇ ਗਏ। ਨਵਜੋਤ ਸਿੰਘ ਸਿੱਧੂ ਉਹਨਾਂ ਦੀ ਗੱਲ ਕਰੀਏ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਉਦੋਂ ਦੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਘੇਰਿਆ ਸੀ ਤੇ ਵੱਡੇ ਜਿਹੜੇ ਦਿੱਗਜ ਚਿਹਰੇ ਨੇ ਸਿਆਸਤ ਦੇ, ਉਹਨਾਂ ਦਾ ਜ਼ਿਕਰ ਕੀਤਾ ਸੀ, ਉਹਨਾਂ ਦਾ ਨਾਮ ਲਾਇਆ ਸੀ। ਇਸ ਮਾਮਲੇ ਨੂੰ ਲੈ ਕੇ, ਇਸ ਦੀ ਸੰਜੀਦਗੀ ਨੂੰ ਦੇਖਦੇ ਹੋਏ ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ, ਤੁਸੀਂ ਆਪਣੀ ਰਾਏ ਸਾਡੀ ਨਾਲ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਨੀ ਹੈ, ਕਿਉਂਕਿ Punjab ਦੇ ਵਿੱਚ ਇਹੋ ਜਿਹੀਆਂ ਘਟਨਾਵਾਂ, ਜੇ ਆਪਾਂ ਇਸ ਘਟਨਾ ਨੂੰ ਸਾਈਡ ਤੇ ਰੱਖ ਕੇ ਹੋਰ ਘਟਨਾਵਾਂ ਦਾ ਜ਼ਿਕਰ ਵੀ ਕਰੀਏ, ਸਾਕਾ ਨਕੋਦਰ ਦੀ ਗੱਲ ਕਰੀਏ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀਆਂ ਦਾ ਜਿਹੜਾ ਰੁਝਾਨ ਚੱਲਿਆ ਹੋਇਆ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਜ਼ਿਲ੍ਹੇ ਦੇ ਵਿੱਚ ਜਿਹੜੀ ਬੇਅਦਬੀ ਹੁੰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਇਹਨੂੰ ਇੱਕ ਵੱਡਾ ਸਿਆਸੀ ਸਾਜ਼ਿਸ਼ ਦੇ ਤਹਿਤ ਵੀ ਮਾਹਰਾਂ ਵੱਲੋਂ ਗੱਲ ਆਖੀ ਗਈ ਹੈ। ਸਿਆਸੀ ਮਾਹਰ ਮਲਵਿੰਦਰ ਸਿੰਘ ਮਾਲੀ ਜੀ ਸਾਡੇ ਨਾਲ ਜੁੜ ਗਏ ਨੇ, ਪੂਰੇ ਕੇਸ ਦੇ ਬਾਰੇ ਜਿਹੜੀ ਹੈ ਵਿਚਾਰ ਚਰਚਾ ਇਹਨਾਂ ਦੇ ਨਾਲ ਕਰਾਂਗੇ। ਮਾਲੀ, ਸਵਾਗਤ ਹੈ, ਆਵਾਜ਼ ਆ ਰਹੀ ਹੈ?
ਹਾਂਜੀ ਹਾਂ, ਸ਼ੁਕਰੀਆ ਜੀ।
ਜੀ ਮਾਲੀ ਜੀ, ਇਹ ਬੜਾ ਸੰਵੇਦਨਸ਼ੀਲ ਤੇ ਸੈਂਸਿਟਿਵ ਮੁੱਦਾ ਹੈ ਜਿਹਦੀ ਮੈਂ ਅੱਜ ਤੁਹਾਡੇ ਨਾਲ ਗੱਲ ਕਰਨੀ ਹੈ ਤੇ ਹਾਈ ਕੋਰਟ ਵੱਲੋਂ ਇੱਕ ਅਹਿਮ ਫੈਸਲਾ ਆਪਾਂ ਕਹਿ ਸਕਦੇ ਹਾਂ। ਪ੍ਰਦੀਪ ਕਲੇਰ ਦਾ ਨਾਮ ਤੁਸੀਂ ਸੁਣਿਆ ਹੋਊਗਾ, ਮੁੱਖ ਮੁਲਜ਼ਮਾਂ ਦੇ ਵਿੱਚ ਇੱਕ ਸੀ ਤੇ ਉਹਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ ਤੇ ਉਹਨਾਂ ਦੇ ਜਿਹੜੀ ਗਵਾਹੀ ਸੀਗੀ, ਜੋ ਉਹਨਾਂ ਨੇ ਗਵਾਹੀ ਦਿੱਤੀ ਸੀ ਗੁਰਮੀਤ Ram Raheem ਦੇ ਖਿਲਾਫ, ਹਨੀਪ੍ਰੀਤ ਦੇ ਖਿਲਾਫ, ਇੱਕ ਪੂਰਾ ਵਰਤਾਂਤ ਜਿਹੜਾ ਸਿਰਜਿਆ ਗਿਆ। ਤੇ ਸਿੱਖ ਕੌਮ ਦੀ ਗੱਲ ਕਰੀਏ, ਪੰਥ ਦੀ ਗੱਲ ਕਰੀਏ, Punjab ਦੇ ਲੋਕਾਂ ਦੀ ਗੱਲ ਕਰੀਏ ਤਾਂ ਇਨਸਾਫ ਦੇ ਲਈ, ਜਸਟਿਸ ਦੇ ਲਈ ਧਰਨੇ ਵੀ ਲੱਗਦੇ ਰਹੇ, ਗੋਲੀਆਂ ਵੀ ਚੱਲੀਆਂ, ਬੰਦੇ ਵੀ ਮਰੇ, ਜ਼ਖਮੀ ਵੀ ਹੋਏ। ਤੁਸੀਂ ਕਿਵੇਂ ਦੇਖਦੇ ਹੋ ਇਹ ਪੂਰੇ ਸਿਨੈਰੀਓ ਨੂੰ?
ਦੇਖੋ ਜੀ, ਗੱਲ ਇਹ ਆ ਵੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਆ, ਬਹਿਬਲ ਕਲਾਂ ਕਾਂਡ ਦੀ ਗੱਲ ਆ ਸਾਡੇ ਲਈ ਸਭ ਤੋਂ ਵੱਡਾ ਦੁਖਾਂਤ ਆ ਕਿ ਸਾਰੀਆਂ ਸਿਆਸੀ ਧਿਰਾਂ ਨੇ ਇਹਨਾਂ ਘਟਨਾਵਾਂ ਤੇ ਇਨਸਾਫ ਦੀ ਸਿਆਸਤ ਨਹੀਂ ਕੀਤੀ, ਵੋਟ ਦੀ ਸਿਆਸਤ ਕੀਤੀ।
ਜੀ, ਜੀ।
ਮਸਲੇ ਨੂੰ ਆਪੋ ਆਪਣੇ ਹਿੱਤਾਂ ਅਨੁਸਾਰ ਉਭਾਰਿਆ ਤੇ ਇਹਦੀ ਵਿਆਖਿਆ ਕੀਤੀ ਹੈ।
ਜੀ।
ਹੁਣ ਸਮੱਸਿਆ ਕੀ ਆ? ਸਮੱਸਿਆ ਪਹਿਲੀ ਤਾਂ ਇਹੀ ਆ ਵੀ ਇਹ ਘਟਨਾ ਵਾਪਰੀ ਕਿਉਂ, ਇਹਦਾ ਕਾਰਨ ਕੀ ਸੀ, ਇਹਦੇ ਲਈ ਜ਼ਿੰਮੇਵਾਰ ਕੌਣ ਆ?
ਜੀ।
ਇਹਦਾ ਬਹੁਤ ਸੌਖਾ ਹੱਲ ਲੱਭ ਲਿਆ ਵੀ ਬਾਦਲਾਂ ਨੇ ਕਰਵਾਈ ਆ ਜੀ ਬੇਅਦਬੀ।
ਜੀ।
ਜਿਹਦੇ ਕਰਕੇ ਜਿਹੜਾ ਉਹ ਮਾਹੌਲ ਬਣਿਆ ਸੀ ਵੋਟ ਸਿਆਸਤ ਲਈ, ਸਰਸੇ ਵਾਲਿਆਂ ਨਾਲ ਜਿਹੜਾ ਗੱਠਜੋੜ ਕੀਤਾ ਸੀ ਬਾਦਲਾਂ ਨੇ ਜਾਂ ਸੌਦਾ ਸਾਧ ਨੂੰ ਮਾਫੀ ਦਿਵਾਉਣ ਵਾਲੀ ਗੱਲ ਕੀਤੀ ਸੀ, ਉਹਦੇ ਵਿੱਚੋਂ ਉਸ ਧਿਰ ਦਾ ਹੌਸਲਾ ਵਧਿਆ।
ਜੀ।
ਜਦੋਂ ਹੋਇਆ ਵੀ ਤੁਹਾਡੀ ਫਿਲਮ ਅਸੀਂ ਨਹੀਂ ਚੱਲਣ ਦੇਣੀ, ਉਹਨਾਂ ਨੇ ਉਹਨੂੰ ਆਪਣੇ ਗੌਡ ਵਾਲੀ ਗੱਲ ਸੀ, ਉਹਨਾਂ ਨੇ ਫਿਰ ਇਹ ਹਮਾਕਤ ਕੀਤੀ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਪਾਉਣ ਦੀ।
ਜੀ।
ਬਾਦਲਾਂ ਲਈ ਸਭ ਤੋਂ ਵੱਡੀ ਚੁਣੌਤੀ ਇਹ ਸੀ ਮਾਮਲੇ ਤੇ ਵੋਟ ਸਿਆਸਤ ਉਲਝੇ ਰਹੇ, ਉਹਨੂੰ ਸਹੀ ਤਰੀਕੇ ਨਾਲ ਇਹਨਾਂ ਨੇ ਹੱਲ ਨਹੀਂ ਕੀਤਾ, ਜਾਂਚ ਨਹੀਂ ਕੀਤੀ।
ਜੀ।
ਜਦੋਂ ਤੋਂ ਗੁਰੂ ਗ੍ਰੰਥ ਸਾਹਿਬ ਚੱਕਰ ਚ ਉਦੋਂ ਤੋਂ ਲੈ ਕੇ ਜਦੋਂ ਤੱਕ ਬਾਕੀ ਸਾਰਾ ਕੁਝ ਸਾਹਮਣੇ ਆ ਗਿਆ, ਉਹਨੂੰ ਹਸ਼ਅਪ ਕਰਨ ਦੀ ਕੋਸ਼ਿਸ਼ ਕੀਤੀ। ਉਹ ਦੋ ਪੰਜ ਗਰਾਈ ਵਾਲੇ ਮੁੰਡਿਆਂ ਦੇ ਸਿਰ ਪਾ ਕੇ, ਹਾਂ ਜੀ ਗੁਰੂ ਸਾਹਿਬ ਦੀ ਕਿਰਪਾ ਹੋ ਗਈ, ਮਸਲਾ ਹੱਲ ਲੱਭ ਗਿਆ। ਪੁਲਿਸ ਹੈੱਡ ਕੁਆਟਰ ਤੇ ਕਾਨਫਰੰਸ ਕਰਕੇ ਮੈਂ ਨਾਢਾ ਸਾਹਿਬ ਚੱਲਿਆ ਜੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ।
ਜੀ।
ਵੱਡੀ ਇਹਨਾਂ ਦੀ ਬੇਵਿਸ਼ਵਾਸੀ ਇਹਨਾਂ ਤੇ ਪੈਦਾ ਹੋ ਗਈ ਤੇ ਜਿਹਦੇ ਵਿੱਚੋਂ ਫਿਰ ਉਹ ਸਾਰੀਆਂ ਗੱਲਾਂ ਉੱਭਰੀਆਂ ਵੀ ਇਹ ਜਾਂਚ ਨਹੀਂ ਕਰਵਾ ਸਕਦੇ ਤੇ ਸੀਬੀਆਈ ਨੂੰ ਦੇ ਦਿਓ ਜੀ, ਮੁੜ ਕੇ ਇੱਕ ਸਿੱਟ ਬਣਾ ਦਿਓ, ਦੂਜੀ ਬਣਾ ਦਿਓ, ਇੱਕ ਕਮਿਸ਼ਨ ਬਣਾ ਦਿਓ, ਦੂਜਾ ਕਮਿਸ਼ਨ ਬਣਾ ਦਿਓ। ਸਮੇਤ ਆਮ ਆਦਮੀ ਪਾਰਟੀ ਦੇਖੋ ਤਾਂ ਆਮ ਆਦਮੀ ਤਾਂ ਪਾਰਟੀ ਕਹਿੰਦੀ ਸੀ ਨਾ ਜਾਂਚ ਹੋਈ ਪਈ ਆ, 7 ਦਿਨਾਂ ਦੇ ਅੰਦਰ ਦੋਸ਼ੀ ਸਾਹਮਣੇ ਆ ਜਾਣਗੇ।
ਖੁਦ ਉਹਨਾਂ ਦੇ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਬੜਿਆ ਰੌਲਾ ਪਾ ਕੇ ਰੱਖਿਆ, ਬੜੀਆਂ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ। ਜਦੋਂ ਵੀ ਉਹ ਕਿਤੇ ਵੀ ਗਏ ਨੇ ਤਾਂ ਹਮੇਸ਼ਾ ਉਹਨਾਂ ਨੇ ਜ਼ਿਕਰ ਇਸ ਬੇਅਦਬੀ ਦਾ, ਇਸ ਪੂਰੇ ਕਾਂਡ ਦਾ ਕੀਤਾ, ਪਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਅਣਗੌਲਿਆ ਕੀਤਾ ਗਿਆ।
ਤੁਸੀਂ ਇਹ ਦੇਖੋ, ਇੱਕ ਸਿੱਟ ਬਣਾਈ ਉਹਨੇ, ਪਹਿਲੀ ਸਿੱਟ ਨਾਲੋਂ ਵੱਖਰੀ ਬਣਾਈ ਉਹਨੇ, ਤੀਜੀ ਨਾਲੋਂ ਵੱਖਰੀ ਕਰਤੀ। ਕਾਨੂੰਨੀ ਤੌਰ ਤੇ ਕੇਸ ਇਹ ਐਡਾ ਉਲਝਾ ਲਿਆ, ਐਡਾ ਲਮਕਾਤਾ, ਫਿਰ ਉਹ ਮਾਰ ਮਰਾਈ ਦੇ ਕਰਕੇ ਮਤਲਬ ਕੇਸ ਤਬਦੀਲ ਹੋ ਗਏ।
ਜੀ
ਉਹ ਇਸ ਕਰਕੇ ਜੋ ਉਹਨੇ ਉੱਥੇ ਕਿਹਾ ਜਾਂਦਾ ਵੀ ਵਾਅਦਾ ਮਾਫ ਗਵਾਹ ਵਰਗੀ ਗਵਾਹੀ ਦਿੱਤੀ, ਕਨਫੈਸ਼ਨ ਕਬੂਲ ਕੀਤਾ, ਹੁਣ ਉਹ ਅੰਤ ਦੇਣ ਦੇ ਵਿੱਚ ਕਿੰਨਾ ਅਸਰ ਆ, ਕਾਨੂੰਨੀ ਪੁਆਇੰਟ ਕੀ ਆ, ਇਹਦੇ ਬਾਰੇ ਮੈਂ ਬਾਹਲਾ ਨਹੀਂ ਕੁਝ ਕਹਿ ਸਕਦਾ।
ਜੀ ਜੀ।
ਪਰ ਇੱਕ ਤਾਂ ਆ ਨਾ ਵੀ ਸੌਦਾ ਸਾਹਿਬ ਦਾ ਨਾਂ ਦੋਸ਼ ਪੱਤਰ ਦੇ ਵਿੱਚ ਆਉਣ ਦੇ ਬਾਵਜੂਦ ਇੱਕ ਵਾਰ ਉਹਨੂੰ ਇਨਵੈਸਟੀਗੇਟ ਪੁਲਿਸ ਹਿਰਾਸਤ ਲੈ ਕੇ ਮਤਲਬ ਪੁੱਛਗਿੱਛ ਕਰਨ ਵਾਲਾ ਮਾਮਲਾ ਅੱਗੇ ਤੁਰਨ ਦੇ ਬਾਅਦ
ਨਹੀਂ, ਇਹੀ ਮਾਲੀ ਜੀ ਸਭ ਤੋਂ ਵੱਡਾ ਸਵਾਲ, ਜੇ ਚਰਚਾ ਵੀ ਦੀ ਆਪਾਂ ਗੱਲ ਕਰੀਏ ਲੋਕਾਂ ਦੇ ਵਿੱਚ ਜਾਂ ਕੁਝ ਜਿਹੜੇ ਕਾਨੂੰਨੀ ਮਾਹਰ ਨੇ ਉਹਨਾਂ ਵੱਲੋਂ ਵੀ ਇਹ ਗੱਲ ਬਾਰ-ਬਾਰ ਆਖੀ ਗਈ ਹੈ। ਉਹ ਕਹਿੰਦੇ ਇਹ ਜਿੱਥੇ ਤਾਰਾਂ ਜੁੜਦੀਆਂ ਨੇ, ਜਿੱਥੋਂ ਜੜ੍ਹਾਂ ਨਿਕਲਦੀਆਂ ਨੇ ਇਸ ਪੂਰੇ ਮਾਮਲੇ ਦੀਆਂ, ਵੀ ਪ੍ਰੋਡਕਸ਼ਨ ਵਾਰੰਟ ਤੇ ਗੁਰਮੀਤ Ram Raheem ਨੂੰ ਇਨਵੈਸਟੀਗੇਸ਼ਨ ਦਾ ਪਾਰਟ ਕਿਉਂ ਨਹੀਂ ਬਣਾਇਆ ਗਿਆ? ਜੇ ਇਨਵੈਸਟੀਗੇਸ਼ਨ ਜਾਂਚ ਦੇ ਵਿੱਚ ਉਹਨਾਂ ਨੂੰ ਇਨਕਲੂਡ ਕੀਤਾ ਜਾਂਦਾ ਤਾਂ ਕਿਤੇ ਨਾ ਕਿਤੇ ਚੀਜ਼ਾਂ ਕਲੀਅਰ ਹੋ ਜਾਣੀਆਂ ਸੀ।
ਨਹੀਂ, ਇੱਕ ਵਾਰ ਉਹਨਾਂ ਨੇ ਇਹ ਅਦਾਲਤ ਤੋਂ ਇਜਾਜ਼ਤ ਲੈ ਲਈ ਸੀ ਉਹਦੀ ਇਨਵੈਸਟੀਗੇਸ਼ਨ ਕਰਨ ਦੀ, ਸਰਕਾਰ ਨੇ ਪੰਗਾ ਪਾਤਾ, ਫਿਰ ਹਰਿਆਣਾ ਸਰਕਾਰ ਨਾਲ ਕੋਈ ਗੱਲ ਹੋਈ, ਫਿਰ ਕਹਿੰਦੇ ਉਹ ਜਿਹੜੀ ਸੁਨਰੀ ਆ ਜੇਲ੍ਹ ਆ, ਉੱਥੇ ਜਾ ਕੇ ਪੁੱਛ ਗਿੱਛ ਕਰ ਲਓ, ਮੁੜ ਕੇ ਠੱਪੇ ਕਰਤਾ।
ਜੀ।
ਹੁਣ ਜਿੱਥੋਂ ਗੱਲ ਚੱਲੀ ਵੀ ਫਿਰ ਉਹਨਾਂ ਦੀ ਜਿਹੜੀ ਕਮੇਟੀ ਮੈਂਬਰ ਆ ਉਹਦੇ ਨੇੜਲੇ ਬਹੁਤ ਉਹਨਾਂ ਦੇ ਨਾਂ ਵੀ ਆਏ, ਉਹਦੇ ਵਿੱਚ ਪ੍ਰਦੀਪ ਕਲੇਰ ਸ਼ਰੇਆਮ ਫੜਿਆ ਗਿਆ, ਦੇਖੋ ਕਿਵੇਂ ਸਾਰਾ ਕੁਝ ਕਰਦਾ ਸੀ। ਉਸ ਤੋਂ ਬਾਅਦ ਇੱਕ ਬੀਬੀ ਆ, ਉਹਨੇ ਇਹ ਵੀ ਕਿਹਾ ਵੀ ਜਿਹੜੇ ਭਗੌੜੇ ਸੀ ਆਪਣੇ ਇਸ ਬੇਅਦਬੀ ਕਾਂਡ ਤੋਂ ਤਾਂ ਸੁਖਬੀਰ ਦੀ ਕੋਠੀ ਵੀ ਆਉਂਦੇ ਰਹੇ ਆ, ਮੈਂ ਵੇਖਦੀ ਰਹੀ, ਉਸ ਤੋਂ ਬਾਅਦ ਵੀ ਨੇ।
ਓਕੇ ਜੀ।
ਸੋ ਇਸ ਮਾਮਲੇ ਦੇ ਵਿੱਚ ਬੇਇਨਸਾਫੀ ਦੀ ਮਤਲਬ ਇਨਸਾਫ ਦੀ ਸਿਆਸਤ ਨਹੀਂ ਹੋਈ, ਜਿਹਦੇ ਕਰਕੇ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਕੇਸਾਂ 'ਚ ਹੁਣ ਕੋਈ ਕੱਢਣ ਪਾਉਣ ਨੂੰ ਆਏ। ਠੀਕ ਆ, ਲੋਕ ਸਿਆਸੀ ਸਜ਼ਾ ਦੇਣਗੇ, ਲੋਕਾਂ ਨੇ ਬਾਦਲਾਂ ਨੂੰ ਵੀ ਸਿਆਸੀ ਸਜ਼ਾ ਦੇਤੀ, ਲੋਕਾਂ ਨੇ ਅਮਰਿੰਦਰ ਨੂੰ ਵੀ ਸਿਆਸੀ ਸਜ਼ਾ ਦੇਤੀ, ਲੋਕ ਆਪ ਨੂੰ ਵੀ ਸਜ਼ਾ ਦੇ ਦੇਣਗੇ। ਇਹ ਜਦੋਂ
ਕਿਉਂਕਿ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਵੀ ਇਹੀ ਗੱਲ ਆਖੀ, ਉਹ ਕਹਿੰਦੇ ਵੀ ਮੈਂ ਆਪਣੀ ਡਿਊਟੀ ਕਰਨੀ ਸੀ, ਮੈਂ ਕਰ ਦਿੱਤੀ ਹੈ, ਵੀ ਇਹਦਾ ਇਨਸਾਫ ਹੁਣ ਗੁਰੂ ਮਹਾਰਾਜ ਆਪ ਕਰਨਗੇ।
ਆਹ ਚਲੋ ਆਪਾਂ ਇਹੀ ਕਹਿੰਦੇ, ਫਿਰ ਲੋਕਾਂ ਦੀ ਅਦਾਲਤ ਤੇ ਕਰਦੀ ਹੁੰਦੀ ਹੈ ਫੈਸਲਾ, ਤੇ ਲੋਕ ਆ ਜਿਹੜੇ ਖੜਕਾਈ ਜਾਂਦੇ ਨੇ Punjab ਦੇ, ਹਰ ਇੱਕ ਨੂੰ ਸਭ ਕੁਛ ਤੁਹਾਡੇ ਸਾਹਮਣੇ ਆ।
ਜੀ।
ਜਿਹਨੇ ਇਹ ਵੱਡੇ ਮਸਲੇ ਨੇ, ਦੂਜੇ ਵੀ ਜਿਹੜੇ ਮਸਲੇ ਨੇ ਲੋਕਾਂ ਦੇ ਆਪਦੇ ਆਰਥਿਕ ਮਸਲੇ ਨੇ, ਹੋਰ ਉਹਨਾਂ ਪ੍ਰਤੀ ਜੋ ਇਹਨਾਂ ਦਾ ਹਾਲ ਆ, ਉਹਨਾਂ ਨੂੰ ਨਾਲ ਜੋੜ ਕੇ ਸਜ਼ਾ ਦੇਈ ਜਾਂਦੇ ਨੇ ਲੋਕ ਜੀ।
ਇਹਦੇ ਚ ਮਾਲੀ ਜੀ, ਇਹਦੇ ਚ ਇੱਕ ਚੀਜ਼ ਹੋਰ ਹੈ, ਇਹ ਜਿਹੜੇ ਪ੍ਰਦੀਪ ਕਲੇਰ ਨੇ, ਇਹਨਾਂ ਨੂੰ ਜ਼ਮਾਨਤ ਤਾਂ ਚਲੋ ਮਿਲ ਗਈ ਹੈ, ਇਹਨਾਂ ਦੀ ਸੰਭਾਵਨਾ ਇਹ ਵੀ ਜਤਾਈ ਜਾ ਰਹੀ ਹੈ ਵੀ ਇਹ ਸਰਕਾਰੀ ਗਵਾਹ ਬਣਨਗੇ। ਤੇ ਇੱਕ ਚੀਜ਼ ਹੋਰ ਹੈ, ਇਹਨਾਂ ਦੀ ਪਰਿਵਾਰਕ ਦੀ, ਜੇ ਇਹਨਾਂ ਦੀ ਮਿਸਿਸ ਦੀ ਗੱਲ ਕਰੀਏ ਪ੍ਰਦੀਪ ਕਲੇਰ ਹੁਣਾਂ ਦੀ, ਇਹਨਾਂ ਦੀ ਧਰਮ ਪਤਨੀ ਨੇ ਇੱਕ ਕੋਰਟ ਦੇ ਵਿੱਚ ਅਰਜ਼ੋਈ ਵੀ ਪਾਈ ਸੀ, ਚਿੱਠੀ ਆਪਣੀ ਐਪਲੀਕੇਸ਼ਨ ਲਗਾਈ ਸੀ ਵੀ ਮੇਰੇ ਪਤੀ ਨੂੰ ਜਾਨ ਦਾ ਖਤਰਾ ਹੈ, ਵੀ ਜੇਲ੍ਹ ਦੇ ਵਿੱਚ ਵੀ ਉਹਨਾਂ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਅਟੈਕ ਹੋ ਸਕਦਾ। ਹੁਣ ਤਾਂ ਉਹਨਾਂ ਨੂੰ ਜ਼ਮਾਨਤ ਮਿਲ ਰਹੀ ਹੈ, ਤਾਂ ਇਹ ਵੀ ਪੋਸੀਬਿਲਿਟੀ ਹੋ ਸਕਦੀ ਹੈ ਵੀ ਕੋਈ ਨਾ ਕੋਈ ਨੁਕਸਾਨ ਵੀ ਹੋ ਸਕਦਾ।
ਨਹੀਂ ਦੇਖੋ, ਹੋਈਆਂ ਗੱਲਾਂ ਦੀ ਨਾਭੇ ਜੇਲ੍ਹ ਦੇ ਵਿੱਚੋਂ ਬਿੱਟੂ ਮਾਰਿਆ ਨਹੀਂ
ਜੀ
ਇਹ ਇੱਕ ਇਹਨਾਂ ਦਾ ਉੱਥੇ ਕੋਟਕਪੂਰੇ ਸ਼ਾਇਦ ਪ੍ਰਦੀਪ ਸੀ ਉਹਦਾ ਨਾਮ ਵੀ, ਉਹ ਵੀ ਮਾਰਿਆ। ਜਦੋਂ ਮਾਰ ਮਰਾਈ ਦੀ ਗੱਲ ਚੱਲਦੀ ਆ, ਨਾਲ ਦੀ ਨਾਲ ਉਧਰ ਕਾਨੂੰਨੀ ਅਮਲ ਚੱਲ ਰਿਹਾ ਹੁੰਦਾ, ਉਹਦਾ ਫਿਰ ਜਿਹੜੇ ਦੋਸ਼ੀ ਨੇ ਉਹ ਲਾਹਾ ਲਈ ਲੈਂਦੇ ਨੇ ਜੀ, ਚਾਹੇ ਉਹ ਜ਼ਮਾਨਤ ਕਰਾਉਣ ਚਾਹੇ ਮੁਕੱਦਮਾ ਉੱਥੋਂ ਬਦਲਾਉਣ ਵਾਲੇ ਪਾਸੇ ਤੋਂ। ਇਸ ਕਰਕੇ ਜਿਹੜਾ ਵਾਅਦਾ ਮਾਫ ਗਵਾਹ ਬਣਨ ਦੀ ਗੱਲ ਕਰਦਾ, ਹੁਣ ਇਹ ਕਹੀ ਦੀ ਗਵਾਹੀ ਦਿੰਦਾ, ਹੋ ਸਕਦਾ ਉਹੀ ਦੀ ਗਵਾਹੀ ਦੇ ਦੇ ਜਿਹੜੀ ਸਾਰੀ ਸਿੱਟਾਂ ਦੇ ਉਲਟ ਹੋਵੇ, ਜਿਹੜੇ ਨਤੀਜੇ ਨੇ ਵੀ ਬਾਬੇ ਨੇ ਆਏ ਕੀਤਾ, ਮੀਟਿੰਗ ਕੀਤੀ, ਹੁਣ ਇਹਦੀ ਗਵਾਹੀ ਕਹੀ, ਪਰ ਜ਼ਿੰਮੇਵਾਰੀ ਤਾਂ ਜਿਹੜਾ ਸਰਕਾਰ ਆ ਗਈ ਉਹਦੀ ਬਣਦੀ ਹੈ ਨਾ।
ਜੀ
ਹੁਣ ਜਦੋਂ ਇਹਨਾਂ ਨੇ ਕੇਜਰੀਵਾਲ ਉਹਨਾਂ ਨੇ ਮਜੀਠੀਏ ਤੋਂ ਮਾਫੀਆਂ ਮੰਗੀਆਂ ਨੇ, ਹੋਰ ਸਾਰਾ ਕੁਝ ਕੀਤਾ, ਉਦੋਂ ਇਹੀ ਕਹਿੰਦੇ ਹੁੰਦੇ ਵੀ ਅਸੀਂ ਕਿਹੜਾ ਸਰਕਾਰ ਚ ਆ ਜੀ, ਸੱਤਾ ਚ। ਜੇ ਅਸੀਂ ਸੱਤਾ ਚ ਹੁੰਦੇ ਅਸੀਂ ਇਨਸਾਫ ਕਰ ਦਿੰਦੇ, ਫਿਰ ਸਾਨੂੰ ਮਾਫੀਆਂ ਮੰਗਣ ਦੀ ਲੋੜ ਨਹੀਂ। ਹੁਣ ਇਹਨਾਂ ਨੂੰ ਵੀ 2.5 ਸਾਲ ਹੋ ਗਏ ਸੱਤਾ ਚ ਆਇਆਂ ਨੂੰ, ਇਹਨਾਂ ਨੇ ਵੀ ਕੀ ਕਰ ਲਿਆ ਜੀ?
ਜੀ।
ਮਾਮਲੇ ਦੀ ਗੱਲ ਕਰਦਾ ਮੈਂ, ਮਜੀਠੀਏ ਦੇ ਮਾਮਲੇ ਦੀ ਗੱਲ ਕਰਦਾ, ਤੇ ਆਹ ਤੁਹਾਡੇ ਸਾਹਮਣੇ ਹੈ।
ਹਾਂਜੀ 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 ਹਾਂਜੀ, ਬਿਲਕੁਲ। ਸੋ ਇਹ ਇਨਸਾਫ ਦੀ ਕਹਿ ਲਓ ਚਲੋ ਹੋਪ ਸਸਟੇਨਸ ਲਾਈਫ, ਉਮੀਦ ਦੇ ਸਹਾਰੇ ਦੁਨੀਆ ਕਾਇਮ ਆ, ਪਰ ਕੀ Punjab ਦੇ ਲੋਕ ਉਮੀਦ ਰੱਖਣ ਇਸ ਚੀਜ਼ ਦੀ ਵੀ ਇਸ ਮਾਮਲੇ ਨੂੰ ਜਿੰਨਾ ਕੁ ਉਲਝਾ ਦਿੱਤਾ ਗਿਆ, ਹਾਲਾਂਕਿ ਗੁਰਮੀਤ Ram Raheem ਵੱਲੋਂ ਹੁਣ ਦੁਬਾਰਾ ਫੇਰ ਪੈਰੋਲ ਦੇ ਲਈ 21 ਦਿਨ ਦੇ ਲਈ ਐਪਲੀਕੇਸ਼ਨ ਦਿੱਤੀ ਗਈ ਸੀ, ਪਹਿਲਾਂ ਵੀ ਫਰਲੋ ਬਾਰੋ-ਬਾਰ ਮਿਲਦੀ ਰਹੀ ਹੈ, ਹਾਲਾਂਕਿ ਐਸਜੀਪੀਸੀ ਵੱਲੋਂ ਉਹਨੂੰ ਰੋਕ ਲਗਾਉਣ ਦੇ ਲਈ ਇੱਕ ਰਿਟ ਪਟੀਸ਼ਨ ਵੀ ਪਾਈ ਗਈ ਸੀ। ਸੋ ਪੋਲੀਟੀਕਲੀ ਇਨਫਲੂਐਂਸਡ ਇਹ ਮਾਮਲਾ ਪੂਰਾ ਹੋ ਗਿਆ, ਤਾਂ ਇਹਦੇ ਵਿੱਚ ਕੋਈ ਇਨਸਾਫ ਦੀ ਗੁੰਜਾਇਸ਼ ਹੈ ਜਿਹੜੀ Punjab ਦੇ ਲੋਕਾਂ ਲਈ ਰਹਿ ਜਾਂਦੀ ਹੈ?
ਪਹਿਲੀ ਗੱਲ ਇਹ ਹੈ ਨਾ ਜੀ, ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਵੀ ਇਹ ਮਾਮਲੇ ਨੂੰ ਉਲਝਾ ਰਹੀ ਹੈ ਨਾ ਜੀ।
ਜੀ
ਦੇਖੋ, ਉਹਨੂੰ ਸਜ਼ਾ ਮਿਲੀ ਆ, ਉਹ ਮਿਲੀ ਆ ਕਿਸੇ ਕਤਲ ਦੇ ਵਿੱਚ ਤੇ ਬੀਬੀਆਂ ਦੇ ਨਾਲ ਬਲਾਤਕਾਰ ਕਰਨ ਚ।
ਜੀ
ਕਿਹੜੀ ਗੱਲ ਤੋਂ ਬਚਿਆ ਹੋਇਆ? ਉਹ ਬਚਿਆ ਹੋਇਆ ਬੇਅਦਬੀ ਵਾਲੇ ਮਾਮਲੇ 'ਚ।
ਜੀ
ਇਹ ਬੇਅਦਬੀ ਵਾਲੇ ਮਾਮਲੇ ਨੂੰ ਕਿਉਂ ਨਹੀਂ ਪਰਸਿਊ ਕਰਦੇ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ, ਜਦੋਂ ਹਿਰਾਸਤ ਲੈ ਕੇ ਪੁੱਛਗਿੱਛ ਕੀਤੀ ਜਾਵੇ, ਜਿਹੜਾ ਅਮਲ ਸ਼ੁਰੂ ਹੋਇਆ ਸੀ ਵਿਚਾਲੇ ਛੱਡਤਾ ਸੀ।
ਹੁਣ ਤੁਸੀਂ ਉਸ ਕੇਸ ਦੇ ਵਿੱਚ ਲੜ ਕੇ ਤੁਸੀਂ ਇੱਧਰ ਦਾ ਕੇਸ ਆ ਜਿਹੜਾ ਉਹਦੀ ਤਸੱਲੀ ਉੱਥੋਂ ਕਿਵੇਂ ਲੈ ਸਕਦੇ ਹੋ ਜੀ?
ਬਿਲਕੁਲ।
ਬਲਾਤਕਾਰ ਕੇਸ 'ਚ ਉਹਨੂੰ ਸਜ਼ਾ ਹੋ ਗਈ, ਉਹ 'ਚ ਸਰਕਾਰ ਉਹਨੂੰ ਪਰੋਲ ਦਿੰਦੀ ਆ ਜਦੋਂ ਲੋੜ ਹੁੰਦੀ ਆ। ਉਹਦੇ ਨਾਲੋਂ ਤੁਹਾਡੇ ਖਾਤਰ ਵੱਡਾ ਸਵਾਲ ਇਹ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਕੇਸ ਦੇ ਵਿੱਚ ਉਹਦੀ ਹਿਰਾਸਤ ਪੁੱਛ ਕੀਤਾ ਹੋਵੇ, ਉਹ ਤੇ ਉਹਨੂੰ ਉਹ ਮੁਕੱਦਮੇ ਦੇ ਵਿੱਚ ਧਿਰ ਵਜੋਂ ਸ਼ਾਮਲ ਕੀਤਾ ਜਾਵੇ। ਇਹ ਗੱਲ ਕਰਨ ਦੀ ਬਜਾਏ ਇਹ ਜਾ ਕੇ ਉੱਥੇ ਉਹਦੀ ਹੋਰ ਕੇਸ ਦੇ ਵਿੱਚ ਪਰੋਲ 'ਚ ਜਾ ਕੇ ਆਪਦੇ ਡੰਡੇ ਖੜਕਾਉਣ ਲੱਗ ਜਾਂਦੇ ਨੇ। ਇਹਦਾ ਕਿੰਨਾ ਕੁ ਮਤਲਬ ਹੈ ਜੀ? ਇਹ ਤਾਂ ਹੋਰ ਬਹੁਤ ਧਿਰਾਂ ਨੇ ਜਿਹੜੀ ਇਹ ਕਰ ਲੈਣਗੇ।
ਜੀ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਿਆਸੀ ਮਾਹਰ ਮਲਵਿੰਦਰ ਸਿੰਘ ਮਾਲੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ ਤੇ ਇਸ ਮਾਮਲੇ ਨੂੰ ਜਿੰਨਾ ਇਹ ਸੰਜੀਦਗੀ ਜਾਂ ਜਿੰਨਾ ਸੈਂਸਿਟਿਵ ਮਾਮਲਾ, ਕਿਉਂਕਿ Punjab ਦੇ ਲੋਕਾਂ ਦੀ, ਖਾਸ ਕਰ ਪੰਥ ਦੇ ਲੋਕਾਂ ਦੀ ਗੱਲ ਕਰੀਏ ਤਾਂ ਭਾਵਨਾਵਾਂ ਜੁੜੀਆਂ ਹੋਈਆਂ ਨੇ ਤੇ ਜਿਵੇਂ ਮਾਲੀ ਸਾਹਿਬ ਨੇ ਕਿਹਾ ਵੀ ਵੱਡੇ ਪੱਧਰ ਤੇ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਹੈ ਜਿਹੜੀ ਰਵਾਇਤੀ ਪਾਰਟੀਆਂ ਵੱਲੋਂ ਇਸ ਮਾਮਲੇ ਤੇ ਕੀਤੀ ਗਈ ਹੈ। ਹਾਲਾਂਕਿ ਹਾਈ ਕੋਰਟ ਵੱਲੋਂ ਇੱਕ ਅਹਿਮ ਫੈਸਲਾ ਹੁਣ ਲਿਆ ਗਿਆ, ਜਿਸ ਦੇ ਵਿੱਚ ਪ੍ਰਦੀਪ ਕਲੇਰ ਹੋਣਾਂ ਨੂੰ, ਜੋ ਕਿ ਮੁੱਖ ਮੁਲਜ਼ਮਾਂ ਦੇ ਵਿੱਚੋਂ ਇੱਕ ਨੇ, ਜਿਨ੍ਹਾਂ ਦੀ ਗਵਾਹੀ ਕਲਮਬੰਦ, ਜੋ ਤੁਸੀਂ ਗਵਾਹੀ ਪੜ੍ਹੋ ਤਾਂ ਉਹਦੇ ਵਿੱਚ ਵੱਡੇ ਖੁਲਾਸੇ ਨੇ ਜਿਹੜੇ ਉਹ ਸਾਹਮਣੇ ਆਏ ਸੀਗੇ, ਜਿਸ ਦੇ ਵਿੱਚ ਸ਼ਰੇਆਮ ਹਨੀਪ੍ਰੀਤ ਦਾ ਨਾਮ, Dera Ram Rahim, ਗੁਰਮੀਤ Ram Raheem ਦਾ ਨਾਮ, ਸੋ ਉਹ ਚੀਜ਼ਾਂ ਕਿਤੇ ਨਾ ਕਿਤੇ ਇੰਟਰ ਰਿਲੇਟ ਕਰਕੇ ਉਸ ਤੋਂ ਬਾਅਦ ਹੈ ਜਿਹੜੀ ਇਹ ਜ਼ਮਾਨਤ ਦਿੱਤੀ ਗਈ ਹੈ। ਪਰ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ, ਕੀ ਇਨਸਾਫ ਲੋਕਾਂ ਦੀ ਝੋਲੀ ਦੇ ਵਿੱਚ ਪੈਂਦਾ ਜਾਂ ਨਹੀਂ ਪਾਉਂਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਤੇ ਮੌਜੂਦਾ ਸਰਕਾਰ ਇਸ ਮਾਮਲੇ ਦੇ ਵਿੱਚ ਕੀ ਰੋਲ ਅਦਾ ਕਰਦੀ ਹੈ ਇਹ ਵੀ ਵੇਖਣਯੋਗ ਹੋਵੇਗਾ। ਸੋ ਹੋਰ ਤਾਜ਼ਾ ਜਾਣਕਾਰੀਆਂ ਤੇ ਖਬਰਾਂ ਲਈ ਦੇਖਦੇ ਰਹੋ hamdard Tv. ਇਸ ਵੇਲੇ ਦੀ ਵੱਡੀ ਖਬਰ Dera ਮੁਖੀ ਗੁਰਮੀਤ Ram Raheem ਨਾਲ ਜੁੜੀ ਹੋਈ ਹੈ। 2015 ਦਾ ਉਹ